ਮੰਮਾ ਦਾ ਲੱਡੂ, ਮੰਮਾ ਦੀ ਜਾਨ ਛੋਟੀ ਜੀ ਨੇ ਨਿਊ ਕੋਟ ਪਾ ਲਿਆ ਨਾ। ਜੋ ਵੀ ਟੋਪੀ ਤਾਂ ਰਹਿਣ ਦੇ, ਖਿੱਚ ਪਊਗੀ ਇਹਦੀ ਗਰਦਨ ਨੂੰ।
ਨਹੀਂ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਨਾ। ਉਹ ਲਾ ਦੇ।
ਉਹ ਖੜ ਜਾ।
ਮਤਨੀ ਨਹੀਂ ਲਾਉਂਦਾ। ਇਧਰੋਂ ਦੀ ਇਧਰੋਂ ਫਿਰ। ਵਾਲ। ਮੈਂ ਲਾਵਾਂ, ਰੁਕ ਜਾ।
ਦੱਬ ਕੇ ਲੱਗੂ।
ਦੱਬ ਲਾ।
ਦੱਬ ਦੇ, ਹਾਂ।
ਲਾਈ ਤੂੰ ਹੁਣ। ਉਹ ਲਾਈ। ਪੱਕਾ ਲਾਈ। ਇਸ ਵਾਰ ਲਾਈ ਓਏ। ਉਹ ਕੀ ਹੋ ਗਿਆ?
ਲਓ ਜੀ, ਸ਼ੋਮੂ ਦੀ ਲੁੱਕ ਚੈੱਕ ਕਰੋ। ਸਕੂਲ ਜਾਣ ਵਾਸਤੇ ਸ਼ੋਮੂ ਨੇ ਨਿਊ ਕੋਟ ਪਾ ਲਿਆ।
ਤੂੰ ਮੇਰੇ ਸਿਰ ਚ ਨਾ ਮਾਰ ਕੇ ਬੋਲ ਜੀ।
ਇਹ ਟੋਪੀ ਵੀ ਲਊਗਾ ਲੈ।
ਲੱਗੂਗੀ ਮੇਰੇ ਬਾਲ।
ਟੋਪੀ ਲੈ ਕੇ ਕਿੰਨਾ ਕਿਊਟ ਲੱਗਦਾ ਨਾ, ਨਿੱਕਾ ਜਿਹਾ ਲੱਗਦਾ ਸ਼ੋਮੂ। ਸ਼ੋਮੂ ਖਾਈ, ਸ਼ੋਮੂ ਮੂੰਹ ਖਾਈ ਤੇਰਾ।
ਸ਼ੰਮੂ ਚੱਕ।
ਕਿਊਟ ਕਿਊਟ ਲੱਗਦੀ ਹੈ ਲੱਡੂ ਮੇਰੀ।
ਫੋਟੋ ਖਿੱਚ ਲਓ।
ਰੁਕ ਜਾ।
ਸ਼ੋਮੂ ਅੱਕਾ ਬਾਹਾ ਹੋ ਜਾਊਗਾ, ਖਰਾਬ ਹੋ ਜੂ ਕੋਟ ਹੁਣ ਫੁੱਟਬਾਲ ਖੇਡਣ ਨਾਲ।
ਉਹ ਰੁਕ ਜਾ।
ਗੁੱਡ ਮਾਰਨਿੰਗ ਗਾਇਸ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਸਵੇਰ ਦੇ ਵੱਜ ਗਏ ਨੇ 9:45। ਮੈਂ ਅੱਜ ਸਕੂਲ ਨਹੀਂ ਗਿਆ ਕਿਉਂਕਿ ਮੈਨੂੰ ਹੈਗਾ ਸੀਗਾ ਫੀਵਰ। ਫੀਵਰ।
ਫੀਵਰ ਸੀ, ਖੰਘ ਸੀ। ਹੁਣ ਇਹ ਬਿਮਾਰ ਹੋ ਗਿਆ, ਹਜੇ ਉਹ ਠੀਕ ਹੋਇਆ ਨਹੀਂ, ਹੁਣ ਇਹ ਹੋ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ?
ਮੈਂ ਕਰਤਾ ਵੀ ਤਾਂ।
ਮੈਂ ਸਤਿ ਸ਼੍ਰੀ ਅਕਾਲ ਤਾਂ ਬੁਲਾਦਾ। ਦੁੱਧ ਆ ਗਿਆ, ਦੁੱਧ ਆ ਗਿਆ, ਦੁੱਧ ਆ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਤੇ ਬਾਕੀ ਸੋਹਮ ਚਲਿਆ ਗਿਆ ਜੀ ਸਕੂਲ, ਤੇ ਜੋ ਵੀ ਅੱਜ ਘਰੇ ਆ, ਹੁਣ ਇਹਨੂੰ ਜਾਊਂਗੀ ਦਵਾਈ ਦਵਾ ਕੇ ਲਿਆਉਂਗੀ। ਮੇਰਾ ਤਾਂ ਇਹਨਾਂ ਨੇ ਲਹੂ ਪੀਤਾ ਹੋਇਆ ਦੋਨਾਂ ਨੇ, ਕਦੇ ਉਹ ਹੋ ਗਿਆ, ਕਦੇ ਉਹ ਹੋ ਗਿਆ। ਜੋ ਮੈਂ ਥੱਕ ਜਾਂਦੀ ਆ ਕਦੇ ਕਦੇ ਤੁਹਾਡੇ ਤੋਂ। ਆਪਣੇ ਡੈਡੀ ਕੋਲੇ ਭਾਜੋ ਤੁਸੀਂ ਦੋ ਜਾਣੇ। ਉਧਰ ਇਹਨਾਂ ਦਾ ਡੈਡੀ ਵੀ ਪਰ ਬਿਮਾਰ ਹੋਇਆ ਪਿਆ, ਉਹ ਵੀ ਕੀ ਕਰੂ। ਸਹੀ ਗੱਲ ਆ, ਬੱਚਿਆਂ ਨੂੰ ਸਾਂਭਣਾ ਬਹੁਤ ਔਖਾ, ਚਾਹੇ ਸਰਦੀਆਂ ਚਾਹੇ ਗਰਮੀਆਂ, ਬਿਮਾਰ ਤਾਂ ਬੰਦਾ ਹੁੰਦਾ ਹੀ ਹੁੰਦਾ ਨਾ।
ਉਹ ਸਰਦੀਆਂ ਸਰਦੀਆਂ ਤਾਂ ਹੁੰਦੀਆਂ ਹੀ ਇਹੋ ਜਿਹੀਆਂ ਨੇ।
ਜ਼ਰੂਰੀ ਨਹੀਂ ਹੁੰਦਾ ਵੀ ਸਰਦੀ 'ਚ ਹੀ ਆਪਾਂ ਬਿਮਾਰ ਹੁੰਦੇ ਆ, ਗਰਮੀ 'ਚ ਵੀ ਹੋ ਜਾਂਦੇ ਆ। ਚਲੋ ਇਹ ਤਾਂ ਚੱਲਦਾ ਹੀ ਰਹਿੰਦਾ ਬੱਚਿਆਂ ਦਾ ਤਾਂ ਰਾਮ ਰੌਲਾ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਬਣੇ ਰਹੋ ਬਲੌਗ ਦੇ ਨਾਲ।
ਰੂਟੀਨ ਹੋਊਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੈਂ ਮਸ਼ੀਨ ਲਾਈ ਹੋਈ ਆ ਬਾਹਰ, ਕੱਪੜੇ ਵੀ ਧੋ ਰਹੀ ਆ, ਤੇ ਸਾਰੇ ਪੌਦਿਆਂ 'ਚ ਜੋਬਨ ਪਾਣੀ ਪਾ ਕੇ ਆਈ ਆ, ਸਾਰੇ ਸੁੱਕੇ ਪਏ ਸੀ, ਜਮੀ ਨੀ ਕੇਅਰ ਕਰਦੇ ਤੁਸੀਂ।
ਹਾਂ,
ਠੀਕ ਆ। ਤੇ ਡੋਗੀਆਂ ਨੂੰ ਰੋਟੀ ਪਾ ਕੇ ਆਈ ਆ। ਕਿੰਨੇ ਕੰਮ ਹੋ ਜਾਂਦੇ ਨੇ ਛੋਟੇ ਛੋਟੇ। ਵਿਹੜੇ 'ਚ ਝਾੜੂ ਲਾਇਆ, ਹਜੇ ਅੰਦਰ ਝਾੜੂ ਲਾਉਣਾ, ਕੂੜੇ ਦਾ ਉੱਥੇ ਢੇਰ ਲੱਗਿਆ ਪਿਆ ਗੇਟਾਂ ਕੋਲ। ਹਜੇ ਮੈਂ ਨਹਾਉਣਾ, ਮੇਰੀ ਹਾਲਤ ਤੁਸੀਂ ਚੈੱਕ ਕਰ ਸਕਦੇ ਹੋ। ਜੁੰਡੇ ਮੇਰੇ ਖੁੱਲੇ ਨੇ, ਦੇਖ ਲਓ ਜੁੰਡੇ। ਸਹੀ ਗੱਲ ਆ, ਕਾਮੜੀ ਬਣ ਜਾਂਦਾ ਬੰਦਾ ਤੜਕੀ ਤੜਕੀ ਦਾ ਕੰਮ ਹੀ ਨਹੀਂ ਮੁੱਕਦੇ ਹੈ ਸਾਰਾ ਦਿਨ।
ਹੁਣ ਭਾਂਡੇ ਮਾਂਜ ਰਹੇ ਨੇ ਮੰਮੀ।
ਹਜੇ ਰੋਟੀ ਖਾਧੀ ਨਹੀਂ, ਭਾਂਡੇ ਦੇਖ ਲਓ।
ਨਾਸ਼ਤਾ ਕਰ ਲਿਆ ਮੈਂ ਤੇ ਜੋਬਨ ਨੇ। ਰੋਟੀ ਮੈਂ ਸੋਹਮ ਦੇ ਨਾਲ ਹੀ ਬਣਾ ਲਈ ਸੀ, ਠੀਕ ਆ। ਤੇ ਹੁਣ ਇੱਕ ਰੋਟੀ ਮੈਂ ਚਾਹ ਨਾਲ ਖਾ ਲਈ ਆ। ਤੂੰ ਵੀ ਖਾਧੀ ਆ?
ਹੂੰ।
ਦੋ ਗੋਭੀ ਦੀ ਸਬਜ਼ੀ ਨਾਲ।
ਹੂੰ। ਦੋ ਮਿਰਚਾਂ।
ਰਾਤ ਆਪਾਂ ਚੁੱਲ੍ਹੇ ਤੇ ਬਣਾਈ ਤੀ ਗੋਭੀ ਦੀ ਸਬਜ਼ੀ ਤੇ ਜੋਬੀ ਨੇ ਵੀ ਦੋ ਰੋਟੀਆਂ ਖਾ ਲਈਆਂ। ਚਲੋ ਸਾਡਾ ਨਾਸ਼ਤਾ ਹੋ ਗਿਆ। ਹੁਣ ਆਪਾਂ ਨਾ ਇਹਨੂੰ ਦਵਾਈ ਦਵਾ ਕੇ ਲਿਆਉਂਗੀ ਡਾਕਟਰ ਕੋਲੋਂ, ਤੇ ਬਾਕੀ ਫਿਰ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਪਾਂ ਹੋ ਗਏ ਰੈਡੀ। ਵੈਸੇ ਤਾਂ ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾਈ ਆ, ਪਰ ਮੈਂ ਨਾਲ ਸਟੋਲ ਲੈ ਲਿਆ, ਠੰਡ ਆ ਨਾ ਬਾਹਰ। ਜ਼ਿਆਦੇ ਮੋਟੇ ਕੱਪੜੇ ਨੇ ਮੇਰੇ ਕੋਲੇ, ਉਹ ਹਜੇ ਪੈਂਦੇ ਨਹੀਂ ਹੈਗੇ। ਪੂਰੀਆਂ ਬਾਹਾਂ ਦੀ ਸ਼ਰਟ ਨਹੀਂ ਹੈਗੀ ਕੋਈ ਵੀ। ਜੋ ਵੀ ਰੈਡੀ ਆ, ਰੋਟੀ ਪਾਣੀ ਅਸੀਂ ਖਾ ਲਿਆ, ਨਾਸ਼ਤਾ ਤੁਹਾਨੂੰ ਦੱਸਿਆ ਸੀ ਕਰ ਲਿਆ, ਕੱਪੜੇ ਧੋ ਤੇ ਸੁੱਕਣੇ ਪਾ ਤੇ ਤਾਰ ਤੇ। ਸਕੂਟਰੀ ਕੱਢ ਰਿਹਾ ਬਾਹਰ ਹੀ। ਕੱਪੜੇ ਮੈਂ ਤਾਰ ਤੇ ਪਾ ਤੇ, ਤੇ ਮੰਮੀ ਦੇ ਰਹਿੰਦੇ ਆ ਦੋ ਸੂਟ, ਉਹ ਉੱਧਰਲੀ ਤਾਰ ਤੇ ਪਾਉਣੇ, ਉਹ ਹਜੇ ਮਸ਼ੀਨ 'ਚ ਪਏ ਆ। ਜੋ ਵੀ ਦਾ ਪਾਣੀ ਗਰਮ ਕਰਕੇ ਪਾ ਰਹੀ ਹਾਂ ਬੋਤਲ ਦੇ ਵਿੱਚ। ਮੈਂ ਕਿਹਾ ਜੇ ਡਾਕਟਰ ਨੇ ਨਾ ਦਵਾਈ ਦਿੱਤੀ ਜਦੋਂ ਵੀ ਉੱਥੇ ਲੈ ਲਈ ਇੱਕ ਖੁਰਾਕ। ਹੁਣ ਰੋਟੀ ਤਾਂ ਖਾਧੀ ਹੋਈ ਆ ਜੋਬੀ ਦੀ, ਤੇ ਤਾਂ ਕਰਕੇ ਉਹਦਾ ਪਾਣੀ ਪਾ ਰਹੀ ਹਾਂ ਕੋਸਾ ਕਰਕੇ। ਹੁਣ ਜ਼ਿਆਦਾ ਗਰਮ ਹੋ ਗਿਆ, ਥੋੜ੍ਹਾ ਜਿਹਾ ਹੋਰ ਛੱਡ ਲਈਏ ਠੰਡਾ। ਤੇ ਬਾਕੀ ਚੱਲਦੇ ਆ, ਇਹਨੂੰ ਦਵਾਈ ਦਵਾ ਕੇ ਲਿਆਉਂਦੇ ਆ, ਦੇਖਦੇ ਆ। ਸੋਹਮ ਦੀ ਵੀ ਨਾਲ ਪਰਚੀ ਚੱਕੀ ਆ, ਕਿਉਂਕਿ ਸੋਹਮ ਦੀ ਦਵਾਈ ਸੰਗਰੂਰ ਤੋਂ ਮਿਲਦੀ ਆ। ਬਾਕੀ ਜੇ ਇੱਥੋਂ ਮਿਲੀ ਤਾਂ ਉਹਦੀ ਮੈਂ ਖੰਘ ਦੀ ਸ਼ੀਸ਼ੀ ਲੈ ਕੇ ਆਉਂਗੀ। ਉਹਦੀ ਖੰਘ ਨਾ ਹਜੇ ਹਟੀ ਨਹੀਂ ਹੈਗੀ। ਜ਼ੁਕਾਮ ਦੀ ਤਾਂ ਉਹਦੀ ਦਵਾਈ ਹੈਗੀ ਆ, ਉਹ ਇੱਕ ਮਹੀਨੇ ਦੀ ਦਿੱਤੀ ਸੀ ਜ਼ੁਕਾਮ ਦੀ ਤਾਂ, ਕਿਉਂਕਿ ਉਹ ਪਹਿਲਾਂ ਵੀ ਉਹਦੀ ਚੱਲਦੀ ਸੀ। ਤੇ ਬਾਕੀ ਜਿਹੜੀ ਖੰਘ ਦੀ ਆ ਉਹ ਸ਼ੀਸ਼ੀ ਖਤਮ ਹੋ ਗਈ ਸੀ, ਤੇ ਉਹ ਹੁਣ ਆਪਾਂ ਦਿਖਾ ਕੇ ਲੈ ਕੇ ਆਵਾਂਗੇ। ਤੇ ਆਪਾਂ ਹੁਣ ਬੋਤਲ 'ਚ ਪਾ ਲਈਏ ਪਾਣੀ ਕੋਸਾ ਕਰਕੇ। ਲਓ ਜੀ ਗਾਇਜ਼, ਆਪਾਂ ਪਹੁੰਚ ਗਏ ਆ ਬਾਜ਼ਾਰ ਦੇ ਵਿੱਚ। ਜੋਬੀ ਨੂੰ ਦਵਾਉਣੀ ਆ ਦਵਾਈ। ਕਿਹੜੇ ਡਾਕਟਰ ਤੋਂ ਜੋਬਨ? ਕਿਹੜੇ ਡਾਕਟਰ?
ਪਿਆਰੇ ਲਾਲ।
ਪਿਆਰੇ ਲਾਲ ਦਵਾਈ ਦਵਾਉਣੀ ਆ ਜੋਬਨ ਨੂੰ। ਬਾਜ਼ਾਰ ਚੈੱਕ ਕਰੋ, ਸਵੇਰ ਦੀ ਰੌਣਕ, 11 ਵੱਜ ਗਏ ਨੇ।
ਓਏ, ਗਿਆਨੀ ਟਿੱਕੀ ਵਾਲੇ ਅੰਕਲ ਦੀ ਦੁਕਾਨ।
ਹਾਂ, ਅੰਕਲ ਦੀ ਦੁਕਾਨ ਉਹਦੀ, ਵੀਰੇ ਦੀ, ਗਿਆਨੀ ਟਿੱਕੀ ਵਾਲੇ ਵੀਰੇ ਦੀ ਦਿਖਾਉਣੀ ਆ ਤੁਹਾਨੂੰ ਸਾਰਿਆਂ ਨੂੰ। ਅਮਨ ਵੀਰੇ ਦੀ ਦੁਕਾਨ ਦਿਖਾਉਣੀ ਆ ਤੁਹਾਨੂੰ।
ਆਗਰਾ ਚਾਟ।
ਇਹ ਦੇਖੋ ਆਗਰਾ ਚਾਟ ਭੰਡਾਰ, ਇਹ ਹੈਗੀ ਅਮਨ ਵੀਰੇ ਦੀ ਦੁਕਾਨ।
ਆਹ ਨਾਮ ਰੱਖ ਲਿਆ।
ਇਹੀ ਨਾਮ ਸੀ ਪਹਿਲਾਂ ਵੀ।
ਇਹੀ ਨਾਮ ਸੀ।
ਗਾਇਜ਼, ਇੱਧਰ ਜੋਬੀ ਦੇ ਕੰਮ ਚੈੱਕ ਕਰੋ। ਜੋਬੀ ਨੂੰ ਹੈਗਾ ਨਾਲੇ ਖੰਘ ਜ਼ੁਕਾਮ, ਕਹਿੰਦਾ ਪੈਟੀ ਖਾਣੀ ਆ।
ਮੇਰੇ ਮੂੰਹ 'ਚ ਵਿਕਸ ਦੀ, ਮੰਮੀ ਇਹਨੇ ਪੈਟੀ ਖਾਣੀ ਹੈ, ਮੈਂ ਚੱਪਤੀ।
ਇਹਦੇ ਮੂੰਹ 'ਚ ਮੈਂ ਵਿਕਸ ਦੀ ਗੋਲੀ ਪਾਈ ਸੀ ਤੇ ਕਹਿੰਦਾ ਮੈਂ ਪੈਟੀ ਖਾਣੀ ਆ। ਚੈੱਕ ਕਰੋ, ਹੁਣ ਅਸੀਂ ਪੈਟੀ ਖਾਵਾਂਗੇ। ਆ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ, ਨਿੱਕਾ ਜਿਹਾ ਜੋਬੂ, ਨਿੱਕਾ ਜਿਹਾ ਸਜਾਇਆ ਹੋਇਆ ਨਾ, ਕਿੰਨਾ ਕਿਊਟ ਲੱਗਦਾ ਛੋਟੇ ਬੱਚਿਆਂ ਵਾਲਾ। ਇਹ ਗਿਫਟ ਪੈਕ ਕਰਕੇ ਦੇਣਾ ਹੋਵੇ ਜੇ ਕਿਸੇ ਨੂੰ, ਉਹ ਚੀਜ਼ ਹੈ। ਚੱਲ ਖਾਓ ਹੁਣ।
ਬੁਲਬੁਲੀ ਅੱਡੇ ਨੂੰ ਮੈਨੂੰ ਕੀ ਪਤਾ।
ਇਹ ਟੀਕੀ ਫਲਾਏ ਨੇ।
ਜੋ ਵੀ ਤੂੰ ਸੋਹਣਾ ਆ ਰਿਹਾ ਵੀਡੀਓ ਦੇ ਵਿੱਚ, ਚੱਕਰ ਕੀ ਆ? ਗੋਰਾ ਹੋ ਗਿਆ ਹੁਣ ਤੂੰ।
ਸਾਰੀ ਤੁਸੀਂ ਵੀ ਵੀਡੀਓ ਤੇ ਵਧੀਆ ਯਾਰ, ਫੋਨ ਹੀ ਵਧੀਆ।
ਮੈਂ ਕਿਹਾ ਕਿਤੇ ਤੇਰਾ ਰੰਗ ਗੋਰਾ ਹੋ ਗਿਆ
ਨਹੀਂ
ਹੈ। ਸਵਾਦ ਇੱਧਰ ਸਵਾਦ ਲੱਗਦੇ ਦੇਖੋ ਤੁਸੀਂ। ਚਿੱਲੀ ਫਲੈਕਸ ਮੰਗਾਵਾਂ ਨਾਲ?
ਹੈਗਾ।
ਸਾਰਾ ਕੁਝ ਹੀ ਮਿਲਦਾ ਇੱਥੋਂ। ਇੱਧਰ ਪੈਟੀ ਬਣ ਰਹੀ ਹੈ ਤੇ ਇੱਧਰ ਕੇਕ ਪਏ ਆ।
ਮੰਮੀ, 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 ਤੁਹਾਨੂੰ ਚੈਲੰਜ ਆ, ਚਾਕਲੇਟ ਸਿਰਪ ਨਾਲ ਆ ਖਾ ਲਿਆ।
ਨਾ ਮੈਂ ਤਾਂ ਹੀ ਨਹੀਂ ਖਾਂਦੀ ਚਾਕਲੇਟ।
ਖਾ ਕੇ ਦਿਖਾਓ।
ਲਓ ਜੀ, ਟਾਈਮ ਵੱਜ ਗਏ ਨੇ ਸ਼ਾਮ ਦੇ 5, 5, 5:15 ਦਾ ਟਾਈਮ ਹੋ ਗਿਆ ਹੋਊਗਾ। ਮੈਂ ਧਰੀ ਹੋਈ ਹੈ ਚੁੱਲ੍ਹੇ 'ਤੇ ਦਾਲ, ਚੈੱਕ ਕਰ ਸਕਦੇ ਹੋ ਤੁਸੀਂ। ਸਾਰਾ ਸਮਾਨ ਲਿਆਈ, ਅਦਰਕ, ਉਹ ਲਸਣ ਲਿਆਂਦਾ, ਪਿਆਜ਼ ਲਿਆਂਦਾ, ਲੂਣ ਮਿਰਚ ਤੇ ਦੇਸੀ ਘਿਓ ਦਾ ਅੱਜ ਆਪਾਂ ਤੜਕਾ ਲਾਵਾਂਗੇ। ਮੰਮੀ ਆ ਗਈ ਸੀ, ਮੰਮੀ ਦੇ ਨਾਲ ਆਈ ਆਪਣੀ ਮਾਸੀ, ਕਿਲ੍ਹਾ ਰਾਏਪੁਰ ਵਾਲੀ ਮਾਸੀ। ਅੱਜ ਮਾਸੀ ਰਹੂਗੀ, ਪਹਿਲੀ ਵਾਰ ਰਹੂਗੀ ਆਪਣੇ ਘਰੇ ਰਾਤ ਮਾਸੀ। ਦੇਖ ਲਓ ਤੁਸੀਂ, ਅੱਜ ਵੀ ਮਸਾਂ ਆਈ ਆ। ਕਿੰਨੇ ਦਿਨਾਂ ਦੀ ਕਹਿੰਦੀ ਸੀ ਮੈਂ ਆਉਂਗੀ, ਮੈਂ ਆਉਂਗੀ, ਫਿਰ ਅੱਜ ਮੰਮੀ ਨਾਲ ਹੀ ਲੈ ਆਈ। ਮੰਮੀ ਕਿਲ੍ਹਾ ਰਾਏਪੁਰ ਗਈ ਸੀ ਮਾਸੀ ਕੋਲੇ, ਤੁਹਾਨੂੰ ਦੱਸਿਆ ਹੀ ਸੀ ਕੱਲ੍ਹ ਆਪਾਂ ਬਲੌਗ ਦੇ ਵਿੱਚ। ਅੱਗ ਜ਼ਿਆਦਾ ਨਹੀਂ ਤੇਜ਼ ਹੋ ਗਈ? ਮੰਮੀ ਨੇ ਤਾਂ ਲੱਕੜਾਂ ਹੀ ਬਹੁਤ ਲਾਤੀਆਂ, ਦੇਖਿਓ ਬਾਹਰ ਆ ਗਈ। ਹਾਂ, ਤੇ ਮਾਸੀ ਇਹ ਵੀ ਅੱਜ ਪਹਿਲੀ ਵਾਰ ਆਪਣੇ ਕੋਲੇ ਰਹਿਣਗੇ ਰਾਤ ਮਾਸੀ। ਤੇ ਮਾਸੀ ਕਰਕੇ ਦਾਲ ਬਣਾਈ ਆ ਹਰੀ ਮੂੰਗੀ ਦੀ, ਤੇ ਗੋਭੀ ਦੀ ਸਬਜ਼ੀ ਵੀ ਪਈ ਆ। ਤੇ ਫਿਰ ਮੈਂ ਜੋਬੀ ਨੂੰ ਦਵਾਈ ਦਵਾਉਣ ਗਈ ਸੀ ਉੱਧਰ ਦੀ ਉੱਧਰ, ਫਿਰ ਮੈਂ ਮੰਮੀ ਕੇ ਘਰੇ ਚਲੀ ਗਈ, ਪੇਕਿਆਂ ਦੇ ਘਰੇ। ਤੇ ਫਿਰ ਉੱਧਰੋਂ ਮੰਮੀ ਨੇ ਸਾਗ ਬਣਾਇਆ ਸੀ ਰਾਤ, ਉਹਨਾਂ ਨੇ ਸਾਗ ਦੇਤਾ ਮੈਨੂੰ। ਮੈਂ ਕਿਹਾ ਮੇਰੇ ਜੋਗਾ ਦੇ ਦਿਓ ਇੱਕ ਕੜਛੀ, ਤੇ ਤੜਕਿਆ ਹੋਇਆ ਮੈਂ ਸਾਗ ਲੈ ਆਈ ਸੀ। ਅਸੀਂ ਹਜੇ ਸਾਗ ਨਹੀਂ ਬਣਾਇਆ, ਦੇਖ ਲਓ ਕਿੰਨਾ ਟਾਈਮ ਹੋ ਗਿਆ। ਮੈਨੂੰ ਪ੍ਰਭਾਤ ਫੇਰੀ ਆਈ ਸੀ ਜਦੋਂ ਆਪਣੇ ਘਰੇ, ਮੈਂ ਉਸ ਤੋਂ ਪਹਿਲਾਂ ਦੀ ਕਹਿੰਦੀ ਆ ਵੀ ਸਾਗ ਧਰਨਾ, ਸਾਗ ਧਰਨਾ, ਬਸ ਟਾਈਮ ਹੀ ਨਹੀਂ ਮਿਲਿਆ। ਹੁਣ ਜਿੱਦੇ ਬੱਚਿਆਂ ਨੂੰ ਛੁੱਟੀ ਹੋਊਗੀ ਨਾ, ਉੱਦੇ ਆਪਾਂ ਸਾਗ ਧਰਾਂਗੇ। ਮੇਰਾ ਬਾਹਲਾ ਦਿਲ ਕਰਦਾ ਸੀ ਸਾਗ ਖਾਣ ਨੂੰ। ਫਿਰ ਮੰਮੀ ਨੇ ਉੱਧਰੋਂ ਮੇਰੇ ਜੋਗਾ ਮੈਨੂੰ ਦੇਤਾ ਤੜਕਾ ਲੱਗਿਆ ਹੋਇਆ ਸਾਗ, ਆਪਾਂ ਲੈ ਆਏ। ਤੇ ਹੁਣ ਧਰੀ ਹੋਈ ਆ ਦਾਲ, ਬੱਚੇ ਗਏ ਹੋਏ ਨੇ ਟਿਊਸ਼ਨ ਤੇ। ਚਾਹ ਪਾਣੀ ਆਪਾਂ ਪੀ ਲਿਆ, ਚਾਹ ਪਾਣੀ ਪੀ ਕੇ ਵਿਹਲੇ ਹੋ ਗਏ ਸੀ। ਮੈਂ ਕਿਹਾ ਚਲੋ ਹੁਣ ਮੈਂ ਆਟਾ ਗੁੰਨ ਕੇ ਰੱਖ ਕੇ ਆਈ ਹਾਂ ਕਿਚਨ 'ਚ, ਤੇ ਧਨੀਆ ਵਗੈਰਾ ਕੱਟ ਲਿਆ, ਪਿਆਜ਼ ਕੱਟ ਲਿਆ, ਲਸਣ ਕੁੱਟ ਲਿਆ। ਤੜਕਾ ਲਾਉਣ ਦੇਸੀ ਘਿਓ ਦਾ ਤੜਕਾ ਲਾ ਰਹੇ ਹਾਂ, ਕਿਉਂਕਿ ਸਾਡੀ ਮਾਸੀ ਆ ਜਿਹੜੀ ਉਹ ਤੇਲ ਨਹੀਂ ਖਾਂਦੀ। ਮੰਮੀ, ਮਾਸੀ ਤੇਲ ਕਿਉਂ ਨਹੀਂ ਖਾਂਦੀ?
ਗਲਾ ਖਾਣਾ ਨਹੀਂ, ਮੈਂ ਖਾਦਾ ਨਹੀਂ ਨਾ, ਇਹ ਖਾਂਦੇ ਨਹੀਂ।
ਮਾਸੀ ਨੂੰ ਕੋਈ ਪ੍ਰੋਬਲਮ ਹੋਊ ਨਾ, ਕੋਈ ਪ੍ਰੋਬਲਮ ਹੋਣੀ ਆ ਮਾਸੀ ਨੂੰ, ਤਾਂ ਨਹੀਂ ਖਾਂਦੀ ਤੇਲ। ਆਪਾਂ ਲਾਇਆ ਦੇਸੀ ਘਿਓ 'ਚ ਤੜਕਾ, ਤੇ ਪਿਆਜ਼ ਪਾਤਾ, ਜੀਰਾ ਪਾਤਾ, ਤੇ ਹੁਣ ਪਾਵਾਂਗੇ ਆਪਾਂ ਲਸਣ। ਥੋੜ੍ਹਾ ਜਿਹਾ ਪਿਆਜ਼ ਨਾ ਲਾਲ ਹੋ ਜਾਵੇ। ਤੇ ਧਨੀਆ ਆਪਣਾ ਕੱਟਿਆ ਪਿਆ। ਇੱਧਰ ਦਾਲ ਬਣ ਕੇ ਤਿਆਰ ਆ। ਥੋੜ੍ਹੀ ਜਿਹੀ ਬਣਾਈ ਆ ਮੈਂ ਦਾਲ, ਕਿਉਂਕਿ ਸਬਜ਼ੀ ਵੀ ਪਈ ਆ। ਮੈਂ ਮੰਮੀ ਕੇ ਘਰੋਂ ਸਾਗ ਲਿਆਈ ਤੀ, ਥੋੜ੍ਹਾ ਜਿਹਾ ਉਹ ਵੀ ਪਿਆ। ਇੱਧਰ ਬਿਜਲੀ ਵਾਲਾ ਭਾਈ ਲੱਗਿਆ। ਬਿਜਲੀ ਵਾਲਾ ਭਾਈ, ਇੱਧਰ ਹੈਲੋ ਹਾਈ ਕਰ ਦੋ ਮਾੜੀ ਜੀ।
ਹਾਂਜੀ, hello hello, bye bye.
Hello hello, bye bye.
ਮੇਰੇ ਪੈਸੇ ਕੱਟ ਲੈਣਗੇ ਭਾਈ, ਮੈਂ ਲੇਟ ਹੋ ਗਿਆ।
Diwali ਕਿੱਦਣ ਦੀ ਲੰਘੀ ਹੈ, ਗੁਰਪੁਰਬ ਵੀ ਕਿੱਦਣ ਦਾ ਲੰਘਿਆ। ਹਜੇ ਬਿਜਲੀ ਵਾਲਾ ਭਾਈ ਅੱਜ ਲੜੀਆਂ ਲਾਉਂਦਾ ਫਿਰਦਾ, ਅੱਧੀਆਂ ਰਹਿੰਦੀਆਂ ਦੀ ਇਹਦੀਆਂ ਹਜੇ।
ਉਹ ਫਿਰ ਮੋਟਾ ਸੰਤਰਾ ਰਹਿ ਗਈਆਂ ਦੀਆਂ ਭਾਈ, ਮੈਨੂੰ ਕੰਮ ਪੈ ਗਿਆ ਜੀ ਭਾਈ, ਮੈਂ ਲੇਟ ਹੋ ਗਿਆ।
ਹੋਰ
ਕਿੱਥੇ ਉਹ ਦਾਦੀ?
ਮੰਮੀ ਹੁਣ ਜੋੜਨ ਨੂੰ ਰਹਿਣ ਦੇ, ਇਹਨੂੰ ਸਾਂਭ ਦੇ। ਬਾਹਲੀ ਵਹਿਮਣ ਆ, ਹੁਣ ਜੋੜ ਕੇ ਹੀ ਰੱਖੂ ਤਾਰ। ਤਾਰ ਮਾੜੀ ਜਿਹੀ ਟੁੱਟ ਗਈ, ਹੁਣ ਜੋੜ ਕੇ ਹੀ ਰੱਖੂਗੀ ਉਹਨੂੰ।
ਹੋਰ ਕਪੇ ਜੋੜਦੀ ਹੈ?
ਤੂੰ ਮੰਮੀ ਕਿੱਥੋਂ ਜੋੜ ਲੇਂਗੀ? ਤੇਰੇ ਕੋਲੇ ਪੂਰਾ ਸਮਾਨ ਤਾਂ ਹੈ ਨਹੀਂ।
ਹੈਗਾ, ਹੈਗਾ।
ਪਹਿਲਾਂ ਬੈਗ ਲਿਆ ਆਪਦਾ ਜਾ ਕੇ।
ਨਾ, ਬਾਗ ਨਹੀਂ ਹੁਣ ਲੱਗਾ, ਹੁਣ ਅਗਲੀ ਦੀਵਾਲੀ ਨੂੰ ਦੇਖਾਂਗੇ ਅਸੀਂ।
ਆਹੀ ਗੱਠ ਦੇ ਦੇ ਇੱਥੋਂ। ਹਾਂ, ਇਹਨੂੰ ਗੱਠ ਜਿਹੀ ਦੇ ਦੇ ਇੱਥੋਂ, ਤੈਨੂੰ ਪਤਾ ਲੱਗ ਜੂ ਨਿਸ਼ਾਨੀ ਦਾ ਵੀ ਇੱਥੋਂ ਖਰਾਬ ਆ।
ਹੋਰ। ਨਾ ਤਾਂ ਕੁੰਡਾ ਜਿਹਾ ਹੀ ਆ ਤਾਂ ਬੱਲਬ ਦਾ, ਫਿਰ ਹੁਣ ਮੈਂ ਦੂਰਬੀਨ ਹੈਗੀ ਆ।
ਲੈ, ਮੱਥੇ ਤੇ ਲਾਈ ਬੈਠੀ ਆ ਦੂਰਬੀਨ।
ਆ ਦਈਂ ਚਾਕੂ।
ਚਾਕੂ ਨਹੀਂ ਹੈਗਾ ਮੇਰੇ ਕੋਲੇ, ਮੈਂ ਤਾਂ ਸਮਾਨ ਅੰਦਰੋਂ ਹੀ ਕੱਟ ਕੇ ਲਈ ਦੀ ਸਾਰਾ।
ਹੋਰ ਕੀ ਫਿਰ ਦੇਖੋ।
ਮੇਰੇ ਕੋਲ ਤਾਂ ਦਾਲ ਆ, ਤੜਕਾ ਲਾਉਣ ਲੱਗੀ ਆ ਦਾਲ।
ਫੇਰ ਹੀ ਕਰ ਲੈ ਭਾਈ।
ਰੋਟੀ ਵੀ ਭਾਈ ਚੁੱਲ੍ਹੇ ਤੇ ਹੀ ਬਣਾਵਾਂਗੇ। ਪਹਿਲਾਂ ਮੈਂ ਲਿਆਉਂਗੀ ਦਾਲ ਨੂੰ ਤੜਕਾ ਲਾ ਕੇ ਜਵਾਕਾਂ ਨੂੰ, ਕਿਉਂਕਿ ਉਹਨਾਂ ਦਾ ਵੀ ਟਾਈਮ ਹੋਣ ਵਾਲਾ। ਅੱਜ ਮੇਰੀ ਦਾਲ ਪਤਾ ਨਹੀਂ ਕਿਉਂ ਇੰਨੀ ਲੇਟ ਬਣੀ ਆ ਮੰਮੀ, ਦਾਲ ਨੂੰ ਜ਼ਿਆਦਾ ਟਾਈਮ ਲੱਗ ਗਿਆ ਅੱਜ। ਪਰ ਮਾਸੀ ਨਾਲ ਭਾਈ ਗੱਲਾਂ ਕਰਨ ਲੱਗ ਗਏ ਦੀ, ਤਾਂ ਲੇਟ ਹੋ ਗਏ। ਤੇ ਚਲ, ਤੇ ਮਾਸੀ ਮਾਂ ਗੱਲਾਂ ਬਾਤਾਂ ਮਾਰਨ ਲੱਗ ਗਏ ਫਿਰ। ਮੈਂ ਕਿਹਾ ਚੱਲ ਕੋਈ ਨਾ, ਲੇਟ ਬਣਾ ਲਾਂਗੇ। ਰਾਤਾਂ ਬਥੇਰੀਆਂ ਲੰਬੀਆਂ ਨੇ, ਪਏ ਵੀ ਥੱਕ ਜਾਂਦੇ ਆ। ਇਹ ਨਹੀਂ ਖੜਦੀ ਤੜਕਾ। ਹੁਣ ਮੈਂ ਤੜਕਾ ਲਾਉਣੀ ਵੀ ਚੁੱਲ੍ਹੇ ਵਾਸਤੇ ਲਾ ਲਈ ਤੇ ਆ ਪਤੀਲਾ ਵੀ ਲਾਇਆ ਹੀ ਹੋਇਆ ਆਪਣਾ ਪਹਿਲਾਂ ਦਾ, ਹੁਣ ਇਹਨੂੰ ਵੀ ਇੱਥੇ ਤੜਕਾ।
ਹਾਂਜੀ ਗਾਇਸ, ਆਪਾਂ ਆ ਗਏ ਸੀਗੇ ਟਿਊਸ਼ਨ ਤੋਂ। ਸ਼ਾਮ ਦੇ ਵੱਜ ਗਏ ਨੇ ਆਪਣੇ, ਵੈਸੇ ਤਾਂ ਰਾਤ ਦਾ ਮਾਹੌਲ ਆ, ਸ਼ਾਮ ਦੇ ਵੱਜੇ ਨੇ ਆਪਣੇ 6 ਸਾਰੇ।
ਕਿਹੜੀ ਵੱਡੀ ਕਿਹੜੀ ਆ ਦੋਨਾਂ ਚੋਂ?
ਆ ਕਹਿੰਦਾ ਵੀ ਦਾਦੀ
ਕਿਹੜੀ ਦਾਦੀ ਵੱਡੀ ਆ?
ਦੋਨੋਂ ਹੀ ਨੇ ਵੱਡੇ।
ਦੋਨੋਂ ਵੱਡੀਆਂ ਨੇ। ਮੋਟੀ ਕਿਹੜੀ ਆ ਦੋਨਾਂ ਚੋਂ? ਦਾਦੀ ਰਾਣੀ ਦਾਦੀ ਮੋਟੀ ਆ ਨਾ?
ਛੋਟੀ ਕੌਣ, ਵੱਡੀ ਕੌਣ?
ਛੋਟੀ ਕਿਹੜੀ ਆ, ਵੱਡੀ ਕਿਹੜੀ ਆ?
ਛੋਟੀ।
ਹਾਂ।
ਆਹੀ
ਆ ਜਿਹੜਾ ਪਤਾ ਵੀ ਦਾਦੀ ਛੋਟੀ ਆ, ਸਾਰਾ ਪਤਾ ਦੇ ਲੈ ਵੀ ਆਹ ਵੱਡੇ ਦਾਦੀ ਨੇ।
ਵੀ ਇਹ ਵੱਡੀ ਆ।
ਵੱਡੀ ਦਾਦੀ ਆ।
ਦੇਖ ਲੈ ਮਾਸੀ, ਇਹਨੂੰ ਕਿਸੇ ਨੇ ਦੱਸਿਆ ਤਾਂ ਨਹੀਂ ਵੀ ਕਿਹੜੀ ਵੱਡੀ ਆ, ਕਿਹੜੀ ਛੋਟੀ ਆ। ਦੇ
ਸਿਆਣਾ ਤਾਂ ਬਹੁਤ ਹੈ ਨਾ, ਮੈਂ ਕਿਹੜਾ ਡਿੱਗਦੀ ਵਿੱਚ।
ਮੰਮੀ ਫੂਕ ਮਾਰੀ ਚੁੱਲ੍ਹੇ 'ਚ।
ਆਹੀ ਲੈ ਹੁਣ।
ਰੋਟੀ ਬਣਾਉਣ ਲੱਗਿਆ ਗਾਇਸ, ਰੋਟੀ ਖਾ ਲਓ।
ਕੁਲਦੀਪ, ਕੁਰਸੀ ਲੈ ਲੈ।
ਕਹਿੰਦਾ ਵੀ ਮੈਂ ਸਾਈਜ਼ ਦੇਖਣਾ ਕਹਿੰਦਾ।
ਕਹਿੰਦਾ ਖੜੀਆਂ ਹੋਵੋ ਦੋਨੇ, ਕੁਰਸੀ ਲਾ ਕੇ ਬੈਠੀਆਂ ਨੇ ਮੰਮੀ ਹੁਣੀਆਂ। ਕਹਿੰਦਾ ਦੋਨੇ ਖੜੀਆਂ ਹੋਵੋ, ਕਹਿੰਦਾ ਮੈਂ ਦੇਖਣਾ ਵੱਡੀ ਕਿਹੜੀ ਆ, ਛੋਟੀ ਕਿਹੜੀ ਆ। ਕਹਿੰਦਾ ਤੁਹਾਡਾ ਸਾਈਜ਼ ਦੇਖਣਾ, ਕਿਹੜੀ ਵੱਡੀ ਆ, ਕਿਹੜੀ ਛੋਟੀ ਆ।
ਕੀ ਹੋ ਗਿਆ?
ਆ ਡਿੱਗ ਜੇਗਾ ਇੱਥੋਂ ਉੱਤਰ ਹਲੇ।
ਓਏ।
ਮੰਮੀ ਵਲੌਗ ਬਣਾਉਂਦੀ ਆ ਦੇਖ।
ਬਾਹਲੀ ਤੇਜ਼ ਨੇ ਬਈ ਜਵਾਕ।
ਕੋਈ ਤੇਜ਼ ਨਹੀਂ।
ਜਵਾਕਾਂ ਨੂੰ ਪਛਾਣ ਆ, ਦੇਖ ਲੈ ਬਸ।
ਹਾਂ ਵੀ ਦੇ ਲੈ, ਉਮਰ ਤੋਂ ਆ। ਲੈ ਰੋਟੀ ਪਾ ਲੈ।
ਮਾਸੀ ਦੀ ਲੱਗਦੀ ਨਹੀਂ ਹੈਗੀ ਉਮਰ ਜ਼ਿਆਦੇ।
ਮਾਸੀ ਮੈਨੂੰ ਕਾਹਨੂੰ?
ਕਿੰਨੀ ਉਮਰ ਆ?
ਫਿੱਟ ਪਈ ਆ।
ਹਾਂ।
ਤੂੰ ਵੱਡੀ ਲੱਗਦੀ ਆ। ਹਾਂ, ਢਿੱਡ ਘੱਟ ਹੋਣਾ ਚਾਹੀਦਾ ਮੰਮੀ ਦਾ।
ਤੇਰੇ ਕੋ ਕਹਿ ਦੂੰ ਵੀ 13 ਸਾਲ ਵੱਡੀ ਆ ਮੇਰੇ ਤੋਂ ਇਹ।
ਨਹੀਂ ਲੱਗਦੀ।
ਕਿੰਨੀ ਉਮਰ ਆ?
ਤੇਰੀ ਮਾਸੀ ਦੀ 70 ਸਾਲ ਦੀ ਉਮਰ ਆ, ਮੈਂ ਦੇ ਲੈ 58 ਦੀ ਆ, 13 ਸਾਲ ਆ ਤੇਰੀ ਮਾਂ ਦਾਦੀ ਵੱਡੀ ਆ।
ਲੱਗਦੇ ਨਹੀਂ 70 ਦੇ।
ਨਹੀਂ ਦਾ ਮਾਸੀ ਲੱਗਦੀ ਨਹੀਂ, ਸੱਚੀ ਨਹੀਂ ਲੱਗਦੀ।
ਬਾਲ ਤਾਂ ਪੈ ਗਏ।
ਨਹੀਂ ਨਹੀਂ, ਬਾਲਾਂ ਨੂੰ ਕੀ ਆ ਊਂ।
ਹਾਏ, ਸਾਡੀ ਦਾਦੀ ਦੇਖ ਲਓ, ਜਿਵੇਂ 100 ਟੱਪਣ ਵਾਲੀ ਹੁੰਦੀ ਹੈ।
ਦੰਦ ਵੀ ਨਿਕਲੇ।
ਸਰੀਰ ਪੱਖੋਂ ਨਹੀਂ ਲੱਗਦੀ ਮਾਸੀ।
ਅਸਲੀ ਦੰਦ ਨੇ?
ਅਸਲੀ ਨੇ ਸਾਰੇ।
ਉਹ ਦੇਖ ਲਓ, ਸਾਡੇ ਵਾਲੀ ਦਾਦੀ ਦੇ ਨਕਲੀ ਨਕਲੀ ਲਗਵਾਏ ਨੇ ਸਾਰੇ।
ਉਹ ਵੀ ਦਾਦੇ ਨੇ ਕੱਢਤੇ ਗਾ, ਤਾਂ ਨੇ ਤਾਂ ਨਵੇਂ ਲੱਗੇ ਨੇ। ਹਾਂ।
ਮਾਸੀ ਦੇ ਘਰ ਵਾਲਾ ਤਾਂ ਮਾਸੀ ਨੂੰ ਬਹੁਤ ਪਿਆਰ ਕਰਦਾ ਸੀ, ਕਦੇ ਗਾਲ ਨਹੀਂ ਕੱਢੀ ਮਾਸੀ ਨੂੰ, ਕਦੇ ਹੱਥ ਨਹੀਂ ਲਾਇਆ ਮਾਸੀ ਨੂੰ। ਤੇ ਇੰਨਾ ਵਧੀਆ ਫੌਜੀ ਰਿਟਾਇਰ ਸੀ ਮਾਸੜ ਵੀ ਸਾਡਾ।
ਹਾਂ, ਦਾਰੂ ਜ਼ਰੂਰ ਪੀਂਦਾ ਸੀ, ਪਰ ਉਹਨੇ ਮੈਨੂੰ ਕਦੇ ਸਾਲੀ ਭੈਣ ਚੋਦੀ
ਹਾਂ, ਫੁੱਲਾਂ ਵਾਂਗੂ ਰੱਖਿਆ ਦੀ ਮਾਸੀ ਨੂੰ। ਮਾਸੀ ਤਾਂ ਹੀ ਤੇਰਾ ਸਰੀਰ ਪੱਖੋਂ ਤੂੰ ਵਧੀਆ ਪਈ ਆ, ਨਹੀਂ ਬੰਦਾ ਟੈਨਸ਼ਨਾਂ ਚ ਅੱਧਾ ਹੋ ਜਾਂਦਾ।
ਸਾਡੇ ਵਾਲੀ ਦਾਦੀ ਦੇਖ ਲਓ।
ਕੀ ਕਰੀਏ?
ਮੈਨੂੰ ਨਹੀਂ ਕਰਿਆ ਕੁਛ। ਜੇ ਮੈਂ ਰਾਤ ਨੂੰ ਕਹਾਂ ਨਾ ਵੀ ਮੈਨੂੰ ਰਾਤ ਨੂੰ ਹੀ ਭੱਜਦਾ ਸੀ।
ਪੁੱਠਿਆ ਬੈਠ ਪੈ ਗਿਆ ਨਾ। ਪੁੱਠਿਆ ਬੈਠ ਤੇ ਪੈ ਗਿਆ।
ਦੱਸਦੀ ਹੁੰਦੀ ਆ, ਕਹਿੰਦੀ ਤੇਰਾ ਮਾਸੜ ਦਾਰੂ ਜ਼ਰੂਰ ਪੀਂਦਾ ਸੀ ਵੀ, ਪਰ ਤੇਰੀ ਮਾਸੀ ਨੂੰ ਨਹੀਂ ਕਦੇ
ਥੱਪੜ ਨਹੀਂ ਮਾਰ ਕੇ ਦੇਖਿਆ ਕੱਲੇ ਭੈਣ ਦੇ।
ਗਾਲ ਵੀ ਨਹੀਂ ਕਦੇ ਗਾਲ ਵੀ ਨਹੀਂ ਕਦੇ ਕੱਢੀ ਉਹਨੇ ਜ਼ਿੰਦਗੀ 'ਚ ਮੈਨੂੰ।
ਆ ਨਾ।
ਨਹੀਂ ਚਾਹੀਦੀ ਬਈ ਬੰਦੇ ਨੂੰ ਗਾਲ ਕਾਹਦੇ ਵਾਸਤੇ?
ਪੁੱਤ, ਗੱਲ ਹੁਣ ਦਾਦੀ ਆ।
ਜਦੋਂ ਨਾ ਮਰਨ ਵੇਲੇ ਹੈ ਗੱਲ ਇੱਕ ਮਤਲਬ ਸਾਹ ਇੱਕ ਲੈਂਦਾ ਸੀ।
ਦਾਦੀ ਦੀ ਗੱਲ ਸੁਣ।
ਤਿੰਨ ਵਾਰ ਮੇਰਾ ਨਾਮ ਲੈਂਦਾ ਸੀ।
ਆ ਦੇਖ ਦਾਦੀ ਕੀ
ਤਿੰਨ ਵਾਰ।
ਬਿਮਾਰ ਹੋਇਆ ਸੀ ਨਾ ਮਾਸੜ?
ਹਸਪਤਾਲ 'ਚ ਮੈਨੂੰ ਪਰੇ ਨਹੀਂ ਸੀ ਜਾਣ ਦਿੰਦਾ, ਤੇ ਜਦੋਂ ਉਹਨੇ ਇੱਕ ਸਾਹ ਇੱਕ ਲੈਣਾ, ਤਿੰਨ ਵਾਰ ਮੇਰਾ ਨਾਮ ਲੈਣਾ।
ਫੇਰ ਕਿੰਨਾ
ਜਾਂਦੀ ਵਾਰ ਇੰਨਾ ਪਿਆਰ ਕਰੇ ਤੂੰ।
ਹਸਪਤਾਲ 'ਚ।
ਦਾਦੀ, ਤੇਰਾ ਪਿਆਰ।
ਉਹ ਦੇਖ ਤਾਂ ਕੰਜਰ ਦਾਦਾ ਤੁਹਾਡਾ ਕੀ ਕਰਦਾ ਕਰਤੂਤਾਂ। ਉਹ ਹੁਣ 60 ਸਾਲ ਦਾ ਨੌਜਵਾਨ ਬਣਿਆ ਫਿਰਦਾ ਹੈ।
ਦਾਦੀ ਦਾ
ਕੁੜੀਆਂ ਨੂੰ ਲੈ ਲੈ, 25 ਸਾਲ ਦੀ ਕੁੜੀ ਨੂੰ ਤਾਂ ਕਹਿੰਦਾ ਮੈਂ ਰੱਖੀ ਬੈਠਾ, ਵਿਆਹ ਕਰਾਉਣਾ।
ਦਾਦੀ ਦਾ ਪਿਆਰ ਤਾਂ ਪੁੱਛ ਰਾ ਉਸ ਪਿਆਰ ਤਾਂ ਮਾਸੀ ਤੇ ਮਾਸੜ ਦਾ ਦੀ। ਮੰਮੀ ਦੱਸਦੀ ਹੁੰਦੀ ਆ, ਕਹਿੰਦੀ ਬਹੁਤ ਪਿਆਰ ਸੀ ਕਹਿੰਦੀ ਮਾਸੀ ਤੇ ਤੇਰੇ ਮਾਸੜ ਤੇ, ਕਹਿੰਦੀ ਗਾਲ ਨਹੀਂ ਦੀ ਕੱਢਦਾ।
ਅਰੇ ਭੈਣ ਲੜ ਪੈਂਦੀ ਤੀ, ਉਹਨੇ ਨੀ ਦੀ ਕਦੇ ਕੁਲਦੀਪ ਨੂੰ ਵਿਆਹ। ਆ ਤਾਂ ਇਹਨਾਂ ਤਾਂ ਮੈਨੂੰ 35 ਸਾਲ ਚ ਬੁੜੀ ਬਣਾਤਾ ਕੁੱਟ ਕੁੱਟ। ਹੁਣ ਇਹਦੇ ਆਸ ਕੀ ਜਾਗ ਗਈ ਤੇ ਤੁਹਾਡੇ ਦਾਦੇ ਦੇ ਤਾਂ 25 ਸਾਲ ਦੀ ਕੁੜੀ ਦਾ ਕਹਿੰਦਾ ਮੇਰੇ ਕੋਲ ਤਾਂ 25 ਸਾਲ ਦੀ ਕੁੜੀ ਰਹਿੰਦੀ ਆ।
ਓਏ ਮੰਦੇ ਕੰਮੀ ਨਾਨਕਾ।
ਜਦ ਕਾ ਮੰਦਾ ਉਹ ਲੇਖਾ ਦਊ।
ਕਿੰਨਾ ਕੁ ਚਿਰ ਇਹ ਜਵਾਨੀ ਹੰਢਾਊਗਾ? 60 ਸਾਲ ਦਾ ਹਿੱਲ ਗਿਆ।
60 ਸਾਲ ਦਾ ਬੁੜਾ ਹਿੱਲ ਗਿਆ, ਦੇਖ ਲੈ। ਹੁਣ ਜਵਾਨੀ ਭਾਲਦਾ।
ਅੱਜ ਵੀ ਸਾਡੀ ਮਾਸੀ ਆਈ ਹੋਈ ਆ, ਅਸੀਂ ਮਾਸੀ ਨੂੰ ਚੁੱਲ੍ਹੇ ਤੇ ਦਾਲ ਬਣਾਈ ਆ ਹਰੀ ਮੂੰਗੀ ਦੀ, ਮਾਸੀ ਨੂੰ ਚੁੱਲ੍ਹੇ ਦੀ ਰੋਟੀ ਖਵਾਵਾਂਗੇ। ਪਹਿਲੀ ਵਾਰ ਆਈ ਆ ਮਾਸੀ ਮੇਰੇ ਕੋਲ ਰਾਤ ਰਹਿਣ, ਦੇਖ ਲਓ ਤੁਸੀਂ। ਹੁਣ ਮੈਂ ਮਾਸੀ ਨੂੰ ਕਿਹਾ ਵੀ ਮਾਸੀ ਮਹੀਨੇ ਬਾਅਦ ਭੱਜਿਆ ਆਇਆ ਕਰ, 15 ਦਿਨਾਂ ਬਾਅਦ।
ਦੇਸੀ ਘਿਓ ਦਾ ਕਹਿੰਦੇ।
ਦੇਸੀ ਘਿਓ ਦਾ ਤੜਕਾ।
ਆ ਲੈ ਲੈ, ਸਪੈਸ਼ਲ ਆਇਆ।
ਹਾਂ, ਮੈਂ ਦਿਖਾਇਆ ਵਲੌਗ 'ਚ।
ਨਾਨੀ ਪੁੱਤ।
ਮੈਂ ਕਿਹਾ ਸਾਡੀ ਮਾਸੀ ਭਈ ਤੇਲ ਨਹੀਂ ਖਾਂਦੀ, ਦੇਸੀ ਘਿਓ ਦਾ ਤੜਕਾ ਲਾਇਆ ਦਾਲ ਨੂੰ। ਨਹੀਂ ਮਾਸੀ, ਜਦੋਂ ਮੇਰੇ ਕੋਲ ਖੁੱਲਾ ਹੁੰਦਾ ਉਦੋਂ ਤਾਂ ਮੈਂ ਦੇਸੀ ਘਿਓ ਦੇ ਤੜਕਾ ਲਾਉਣੀ ਆ। ਹੁਣ ਨਾ ਮਲਾਈ ਘੱਟ ਆਉਂਦੀ ਦੁੱਧ ਤੇ, ਦੁੱਧ ਤੇ ਮਲਾਈ ਘੱਟ ਆਉਣ ਕਰਕੇ ਘਿਓ ਘੱਟ ਨਿਕਲਦਾ। ਹਾਂ, ਫਿਰ ਮੈਂ ਤੇਲ ਦਾ ਹੀ ਲਾ ਲੈਂਦੀ ਹੁੰਦੀ ਹਾਂ। ਫਿਰ ਐ ਹੁੰਦਾ ਵੀ ਚੱਲ ਹੁਣ ਮੂਹਰੇ ਹਨਾ ਸਾਗ ਸੂਗ ਪਾਇਆ ਜਾਂਦਾ।
ਉਹ ਦਾਦੀ।
ਦਾਦੀ ਆ ਬੱਚੇ।
ਦਾਦੀ।
ਦਾਦੀ ਜੀ।
ਸਬਜ਼ੀ ਖਾ ਕੇ ਦੇਖੋ।
ਸਬਜ਼ੀ ਖਾ ਕੇ
ਦਾਲ ਖਾ ਕੇ ਦੱਸਿਓ ਵੀ ਕਿਹੋ ਚੁੱਲ੍ਹੇ ਦੀ ਦਾਲ ਕਿਹੋ ਜੀ ਬਣੀ?
ਦਾਲ ਖਾ ਕੇ ਦੱਸੋ। ਚੁੱਲ੍ਹੇ ਦੀ ਦਾਲ।
ਮੈਂ ਤਾਂ ਬੁੜੀ ਨਹੀਂ ਦੀ ਹੁੰਦੀ। ਆ ਦੇਖ ਲੈ ਮੇਰੀ ਭੈਣ, ਦੇਖ ਲਓ ਭਾਈ, ਬਲੌਗ ਤੇ ਤੁਹਾਨੂੰ ਦਿਖਾਤੀ ਵੀ ਮੇਰੇ ਤੋਂ 13 ਸਾਲ ਵੱਡੀ ਆ, ਤਕਰੀਬਨ ਲੱਗਦੀ ਮੈਂ ਇਹ ਤੋਂ ਵੱਡੀ ਆ। ਮੇਰੇ ਤਾਂ ਘਰ ਵਾਲਾ ਕੰਜਰ ਆ ਜਿਹਨੇ ਮੈਨੂੰ ਬੁੜਾ ਕਰਤਾ। 35 ਸਾਲ ਹੋ ਗਏ ਕੁੱਟ ਖਾਂਦੀ ਨੂੰ ਉਹ ਤੋਂ। 35 ਸਾਲ ਹੋ ਗਏ, ਕਦੇ ਕਹਿ ਦਿੰਦਾ ਇਹਦੀ ਰੰਨ ਆ, ਕਦੇ ਕਹਿੰਦਾ ਇਹਦੀ ਰੰਨ ਆ। ਮੈਨੂੰ ਤਾਂ ਵਿਹਲਾ ਸੀ, ਆਹੀ ਕੰਮਾਂ ਜੋਗਾ ਰਹਿ ਗਿਆ ਸੀ।
ਘਸੁੰਨ ਮਾਰ ਕੇ ਦੰਦ ਫੋੜ ਤੇ।
ਘਸੁੰਨ ਮਾਰਦਾ ਸੀ, ਨਾਲੇ ਦੰਦ ਕੱਢਤੇ।
ਕੋਈ ਨਾ, ਲਵਾ ਲਾਂਗੇ ਆਪਾਂ ਦੰਦ।
ਹੁਣ ਇਹਨੂੰ ਆਸਕੀ ਜੱਗ ਪਈ, ਵੱਡੇ ਬੁੜੇ ਹੋਏ ਨੂੰ, 60 ਸਾਲ ਦੇ ਨੂੰ। ਨਾ ਇਹਨੇ ਭਾਣਜੀਆਂ ਦੀ ਸ਼ਰਮ ਆ, ਨਾ ਇਹਨੂੰ ਭਤੀਜੀਆਂ ਦੀ ਸ਼ਰਮ ਆ, ਭੈਣ ਭਣੋਈ ਦੀ ਕੋਈ ਸ਼ਰਮ ਨਹੀਂ। ਭਣੋਈ ਨੂੰ ਤਿੰਨ ਵਾਰ ਕੁੱਟਤਾ, ਇਹਨੂੰ ਸ਼ਰਮ ਕਿਹਦੀ ਰਹਿ ਗਈ ਫਿਰ? ਰਿਸ਼ਤੇਦਾਰ ਇਹਨੇ ਸਾਰੇ ਥੱਲੇ ਕਰਤੇ, ਨੀਵੇਂ ਕਰਤੇ ਵੀ ਆਹ ਕੀ ਕਰਤੂਤ ਕਰਤੀ ਸਾਰੀ ਉਮਰ 'ਚ। 60 ਸਾਲ ਦਾ ਹੋ ਕੇ ਜਨਾਨੀਆਂ ਨੂੰ। ਮੈਂ ਮਾੜਾ ਨਹੀਂ ਕਹਿੰਦਾ, ਮੈਨੂੰ ਕਹਿੰਦਾ ਕੌਣ ਮਾੜਾ ਕਹਿੰਦਾ, ਜੱਗ ਕਹਿੰਦਾ। ਹਾਂ, ਰੱਬ ਦੇਖਦਾ, ਨਰਕ ਦਾ ਕੀੜਾ ਇਹ।
ਪੈਸੇ ਨੂੰ ਕੀ ਕਰਨਾ ਜੇ ਸੁੱਖ?
ਹਾਂ, ਲੈ ਸੁੱਖੇ ਨਹੀਂ, ਪੈਸਾ ਫੁੱਕਣਾ।
ਕਿਉਂ ਐਨੀ ਵਧੀਆ ਤਾਂ ਦਾਲ ਬਣੀ ਆ। ਰੋਟੀਆਂ ਬਹੁਤ ਪੋਲੀਆਂ ਪੋਲੀਆਂ ਬਣੀਆਂ, ਸੌਫਟ ਸੌਫਟ। ਤੇ ਆ ਮਾਸੀ ਔਲੇ ਲੈ ਕੇ ਆਈ ਸੀ। ਮਾਸੀ, ਇਹ ਉਬਾਲੇ ਹੋਏ ਨੇ ਔਲੇ?
ਕੱਚੇ ਨੇ।
ਅੱਛਾ, ਤੇਲ 'ਚ ਫਰਾਈ ਕੀਤੇ ਹੋਏ ਨੇ ਇਹ। ਹੁਣ ਆਪਾਂ ਇਹਨਾਂ ਨੂੰ ਨਾ, ਇਹਨਾਂ ਦਾ ਅਚਾਰ ਬਣਾਵਾਂਗੇ, ਹੁਣੀ ਬਣਾਉਂਗੀ ਮੈਂ, ਸਵੇਰ ਤੱਕ ਤਾਂ ਫਿਰ ਨਹੀਂ ਇਹ ਖਰਾਬ ਹੋ ਜਾਣਗੇ। ਆ ਮੇਰੀ ਰੋਟੀ ਆ ਤੇ ਮੰਮੀ ਤੇ ਮਾਸੀ ਨੂੰ ਮੈਂ ਰੋਟੀ ਪਾਤੀ, ਜੋ ਵੀ ਖਾਂਦਾ ਨਹੀਂ ਰੋਟੀ। ਮੈਨੂੰ ਦੋ ਮਿਰਚਾਂ ਧਰ ਦੇ ਹਰੀਆਂ, ਦੋ ਧਰੀਂ, ਬਾਹਲੀਆਂ ਨਾ ਧਰੀਂ, ਕੌੜੀਆਂ ਬਹੁਤ ਨੇ। ਚਲੋ, ਮਾਸੀ ਤੇ ਮੰਮੀ ਵੀ ਰੋਟੀ ਖਾਂਦੀਆਂ ਨੇ। ਗਾਇਜ਼, ਸੱਸ ਨੂੰਹਾਂ ਭਾਂਡੇ ਮਾਂਜਣ ਲੱਗੀਆਂ ਨੇ ਦੋਨੇ। ਅਸੀਂ ਰਲ ਕੇ ਕੰਮ ਕਰਦੇ ਹੁੰਦੇ ਆਂ, ਐ ਨਾ ਕਿਹਾ ਕਰੋ ਵੀ ਮੰਮੀ ਇਕੱਲੀ ਕੰਮ ਕਰਦੀ ਆ ਜਾਂ ਮੈਂ ਇਕੱਲੀ ਕੰਮ ਕਰਦੀ ਆ। ਅੱਜ ਮੇਰੀ ਮੰਮੀ ਆਈ ਸੀ, ਮੈਂ ਮੰਮੀ ਦਾ ਲਾਹਾ ਕਾਹਨੂੰ ਲੈਣਾ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਜੇ ਤੂੰ ਭਾਈ ਆਪਦੇ ਘਰ ਵਾਲੇ ਕੋਲ ਬਾਗੀ, ਫਿਰ ਵੀ ਤਾਂ ਮੈਂ ਇਕੱਲੀ ਕੰਮ ਕਰਿਆ। ਮੈਨੂੰ ਕਹਿੰਦੀ ਤੂੰ ਰਹਿਣ ਦੇ, ਮੈਂ ਮਾਂਜਦੀ ਆ ਭਾਂਡੇ। ਮੈਂ ਕਿਹਾ ਚੱਲ ਮੈਂ ਧੋ ਦਿੰਦੀ ਹਾਂ।
ਘਰ ਵਾਲੇ ਕੋਲ ਕੀ ਕਰਨਾ? ਘਰ ਵਾਲੇ ਨੇ ਆਪਦੇ ਲੱਛਣ ਠੀਕ ਰੱਖੇ ਨੇ ਬੁਲਾਉਣ ਵਾਸਤੇ।
ਮੈਂ ਕਿਹਾ ਤੂੰ ਮਾਂਜ ਦੇ, ਮੈਂ ਕਿਹਾ ਮੈਂ ਧੋਣੀ ਆ ਫਟਾਫਟ।
ਜਿਹੜਾ ਬਗਾਨਿਆਂ ਖੁਰਲੀਆਂ ਤੇ ਮੂੰਹ ਮਾਰਦਾ ਹੋਏ, ਜੇ ਲੰਡਰ ਕੋਲੇ ਕੀ ਕਰਨ ਜਾਣਾ? ਆਪ ਸੱਚਾ ਬਣਦਾ, ਦੂਜਿਆਂ ਨੂੰ ਕਹਿੰਦਾ ਮੈਂ ਹੀ ਆ। ਆਪਦੇ ਭੈਣ ਭਾਈ ਨੂੰ ਨਹੀਂ ਕਹਿੰਦਾ ਇਹ। ਅਸੀਂ ਦੋਏ ਸੱਸ ਨੂੰਹਾਂ ਥਿਆਈਆਂ ਹੋਈਆਂ ਨੂੰ। ਆਪਦੇ ਭੈਣ ਭਾਈਆਂ ਨੂੰ ਕਹੇ, ਫੇਰ ਪਤਾ ਲੱਗੇ ਨੂੰ ਵੀ ਹਾਂ, ਵੀ ਮੇਰੇ ਭੈਣ ਭਾਈ ਕਹੇ ਜਿਹੇ ਨੇ। ਆਪਦਿਆਂ ਨੂੰ ਤਾਂ ਕਹਿੰਦਾ ਮੇਰੇ ਵਰਗੇ ਸੁੱਚੇ ਕੋਈ ਨਹੀਂ, ਅਸੀਂ ਓ ਸੁੱਚੇ ਹਾਂ।
ਲਓ ਜੀ ਗਾਇਜ਼, ਟਾਈਮ ਵੱਜ ਗਏ ਨੇ 9:15 ਰਾਤ ਦੇ। ਰੋਟੀ ਪਾਣੀ ਖਾ ਕੇ ਆਪਾਂ ਹੋ ਗਏ ਸੀ ਵਿਹਲੇ ਤੇ ਮਾਸੀ ਆਪਣੀ ਪੈ ਚੁੱਕੀ ਆ, ਉਹ ਸੌਂ ਗਈ ਆ। ਤੇ ਜੋ ਵੀ ਇੱਧਰ ਪੜ੍ਹਾਈ ਕਰਦਾ, ਮੈਂ ਜੋਬਨ ਨੂੰ ਕਿਹਾ, ਮੈਂ ਕਿਹਾ ਤੂੰ ਡਰਾਇੰਗ ਰੂਮ 'ਚ ਬਹਿ ਕੇ ਪੜ੍ਹ ਲਾ ਹਨਾ, ਵੀ ਉੱਥੇ ਫਿਰ ਲੌਬੀ ਦੇ ਵਿੱਚ ਮੰਮੀ ਤੇ ਮਾਸੀ ਨੇ ਪੈਣਾ। ਕੰਮ ਕਰਦਾ ਸਕੂਲ ਦਾ?
ਜਿਹੜਾ ਅੱਜ ਗਿਆ ਨਹੀਂ, ਉਹ ਕਰ ਰਿਹਾ ਮੈਂ ਤਾਂ।
ਦਵਾਈ ਲੈ ਲਈ? ਦਵਾਈ ਲੈ ਲਈ? ਪੀਣ ਵਾਲੀ ਲੈ ਲਈ ਸ਼ੀਸ਼ੀ? ਠੀਕ, ਚਾਰ ਤਰ੍ਹਾਂ ਦੀਆਂ ਗੋਲੀਆਂ ਸੀ।
ਮੇਰਾ ਗਰਮ ਪਾਣੀ
ਮੈਂ ਕਰਕੇ ਬੋਤਲ ਚ ਪਾ ਦਿੰਦੀ ਹਾਂ। ਤੇ ਜੋ ਵੀ ਪੜਨ ਲੱਗਿਆ ਹੈ, ਮੰਮੀ ਬਾਹਰ ਗਈ ਹੋਈ ਸੀ ਬਾਥਰੂਮ 'ਚ ਤੇ ਮਾਸੀ ਸੌਂ ਗਈ। ਸੋਹਮ ਨੂੰ ਮੈਂ ਅੰਦਰ ਪਾਇਆ, ਸ਼ੀਸ਼ੀ ਦਿੱਤੀ ਹੈ ਸੋਹਮ ਨੂੰ। ਮੈਂ ਕਿਹਾ ਸੋਮੂ ਤੂੰ ਪੈ ਜਾ। ਤੇ ਬਾਕੀ ਮੰਮੀ ਆ ਆ ਗਈ। ਮੰਮੀ ਪਊਗੀ ਅੱਜ ਦੀਵਾਨ ਬੈੱਡ ਤੇ, ਮਾਸੀ ਪਈ ਅੱਜ ਮੰਜੇ ਤੇ। ਆ ਦੇਖੋ, ਮਾਸੀ ਉਹ ਪੈ ਗਈ ਤੇ ਇੱਧਰ ਪਊਗੀ ਮੰਮੀ ਤੇ ਜੋ ਵੀ ਪਊਗਾ ਮੇਰੇ ਕੋਲੇ ਅੰਦਰ। ਆ ਸੀ ਮੰਮੀ, ਆ ਦੇਖ ਲੈ ਪਤਾ ਨਹੀਂ ਕੀ ਕਰਦੀ ਫਿਰੀ ਜਾਂਦੀ ਹੈ, ਬਾਹਰੋਂ ਆਈ ਹੈ ਵਿਹੜੇ ਚੋਂ। ਸੋਹਮ ਆ ਪਿਆ ਅੰਦਰ, ਜੋ ਵੀ ਪੜਨ ਲੱਗਿਆ। 9:15 ਹੋ ਗਏ, 9:20 ਹੋ ਗਏ, ਅੱਜ ਅਸੀਂ ਲੇਟ ਹੋ ਗਏ। ਸੋਮੂ ਸੀ ਸ਼ੀਸ਼ੀ ਪੀਂਦਾ, ਜੋ ਵੀ ਪਊਗਾ। ਆ ਗਿਆ ਜੋ ਵੀ ਦਾ ਕੰਬਲ ਤੇ ਇੱਧਰ ਮੈਂ ਪਊਂਗੀ, ਇੱਧਰ ਜੋ ਵੀ ਪਊਗਾ, ਸੋਮੂ ਵਿਚਾਲੇ ਪਊਗਾ, ਹਨਾ ਸ਼ੋਮੀ? ਸ਼ੋਮੀ ਛੋਟਾ ਬੇਬੀ ਆ ਹਨਾ, ਮੰਮਾ ਦਾ ਨਿੱਕਾ ਜਿਹਾ ਕਾਕਾ ਹਨਾ।
ਹਾਂ।
ਬਲੌਗ ਐਂਡ ਕਰਦੀ ਸੀ।
ਕਰਦੇ ਫਿਰ, ਕੀ ਕਹਿਣਾ?
ਹਾਂ, ਚਲੋ ਠੀਕ ਹੈ ਜੀ। ਬਾਕੀ ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਸਬਸਕ੍ਰਾਈਬ ਕਰੋ ਜ਼ਰੂਰ।
ਹਾਂ।
ਲਾਈਕ ਵੀ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੰਜਰ ਵੀ 2 ਦਿਨ ਤੋਂ ਫਰਾਰ ਆ।
ਨਾਈਟ।
ਉਹ ਕੰਜਰ ਜਿਹੜਾ ਨਿਕਲਿਆ ਹੋਇਆ, ਉਹ ਵੀ ਹੁਣ 2 ਦਿਨ ਹੋ ਗਏ ਘਰੋਂ।
ਸੋਮੂ ਹੱਸ।
ਇੱਕ ਦਿਨ ਉਹਦੀ ਫੋਟੋ ਲਾਉਂਗੀ ਮੈਂ, ਚਾਹੇ ਮੇਰੇ ਤੇ ਕੁਝ ਵੀ ਕਰ ਦੇ, ਉਹਦੀ ਫੋਟੋ ਲਾ ਕੇ ਉਹਦਾ ਜਲੂਸ ਕੱਢੂ ਪੂਰਾ ਬਲੌਕ ਦੇ ਵਿੱਚ।
ਸਹੀ ਹੈ, ਮੰਮੀ ਦਾ ਪਾਰਾ ਵਧ ਜਾਂਦਾ ਰੋਜ਼। ਮੰਮੀ ਚੁੱਲ੍ਹੇ 'ਚ ਕੀ ਸੱਟਤਾ ਅੱਜ?
ਬਾਈ ਮੈਂ ਸਿੱਟਿਆ ਉਹਨਾਂ ਦੇ ਅਗਲੇ ਮਿਰਚ।
ਮੇਰੇ ਤਾਂ ਗਲੇ 'ਚ ਮਿਰਚਾਂ ਹੀ ਚੜੀ ਜਾਂਦੀਆਂ ਨੇ ਅੰਦਰ, ਹਨਾ, ਬੋਲੇ ਨਹੀਂ ਜਾਂਦਾ ਜਮਾ ਵੀ।
ਉਹ ਪਤਾ ਨਹੀਂ।
ਚਲੋ ਠੀਕ ਹੈ ਜੀ, ਬਾਏ ਬਾਏ, ਗੁੱਡ ਨਾਈਟ, ਮਿਲਦੇ ਆ ਅਗਲੇ ਬਲੌਗ 'ਚ।